ਹਾਂਜੀ ਮਿੱਤਰੋ, ਅੱਜ ਆਪਾਂ ਲੈ ਕੇ ਆਏ ਜੌਂਡੀਅਰ ਤਰਵੰਜਾ ਦਸ ਅਠਾਰਾਂ ਮਾਡਲ ਆ, ਸਵਰਾਜ ਅੱਠ ਸੌ ਪਚਵੰਜਾ ਅਠਾਰਾਂ ਮਾਡਲ ਆ ਤੇ ਸੱਠ ਪਚਵੰਜਾ ਉੱਨੀ ਮਾਡਲ ਆ, ਤੇ ਤਿੰਨੇ ਟਰੈਕਟਰ ਜਿਹੜੇ ਸੇਲ ਲਈ ਨੇ। ਤੇ ਜਿਹੜੇ ਵੀ ਵੀਰਾਂ ਨੂੰ ਚਾਹੀਦੇ, ਸੰਪਰਕ ਨੰਬਰ ਸਕਰੀਨ ਦੇ ਉੱਤੇ ਚੱਲੇਂਦਾ, ਮਾਡਲ ਰੇਟ ਵਗੈਰਾ ਆਪਾਂ ਤੁਹਾਨੂੰ ਸਾਰਾ ਦੱਸ ਦਿੰਦਾ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪਣੇ ਚੈਨਲ ਨੂੰ YouTube ਤੇ ਜਾ ਕੇ ਮਾਲਵਾ ਟਰੈਕਟਰ ਨੂੰ ਸਬਸਕ੍ਰਾਈਬ ਕਰ ਲਓ। ਤੇ ਆਪਾਂ ਇੱਧਰੋਂ ਸਟਾਰਟ ਕਰਦੇ ਹਾਂ ਜੌਂਡੀਅਰ ਤੋਂ। ਇਹ ਅਠਾਰਾਂ ਮਾਡਲ ਆ, ਟਾਇਰਾਂ ਦਾ ਚੌਕੜਾ ਬਿਲਕੁਲ ਨਵਾਂ ਗਾ, ਸੀਐਟਾ ਟਾਇਰਾਂ ਦੇ ਉੱਤੇ ਮਿੱਤਰੋ ਖੜਾ। ਬੜਾ ਨੇੜੇ ਲਿਆ ਹੁਣ ਕੈਮਰਾ, ਦਿਖਾ ਦੇ ਕਰਾਂ ਲਵਪ੍ਰੀਤ ਵੀ ਇੱਕ ਜਿਹੜਾ ਸੀਐਟ ਆ, ਜਮਾਂ ਨਵੇਂ ਟਾਇਰ ਨੇ, ਚੌਕੜਾ ਟਾਇਰਾਂ ਦਾ ਬਿਲਕੁਲ ਨਵਾਂ, ਸੋ ਇਹਦੀ ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਹੈਗਾ ਜੌਂਡੀਅਰ ਤਰਵੰਜਾ ਦਸ। ਕਨੋਪੀ ਵਗੈਰਾ ਸਤਰੀ ਫਾਈਬਰ ਸਤਰੀ ਲੱਗੀ ਹੋਈ ਆ ਤੇ ਬਾਕੀ ਵੇਟ ਬੂਟ ਆ ਸਾਰਾ ਕੁਝ ਨਾਲ ਹੀ ਹੈ ਨਾ ਜੀ?
ਨਾਲ ਹੀ ਦੇਣਾ ਜੀ, ਨਾਲ ਹੀ ਦੇਣਾ।
ਠੀਕ ਆ। ਤੇ ਇੰਜਨ ਗੇਅਰ ਤੇ ਹਜੇ ਤੱਕ ਟਰੈਕਟਰ ਤੇ ਚਾਬੀ ਵੀ ਨਹੀਂ ਲੱਗੀ ਕਿਸੇ ਪਾਸੇ ਵੀ ਆ, ਪਾਈਪ ਪੂਦਾਨਾ ਦਾ ਤੁਸੀਂ ਟਰੈਕਟਰ ਚੈੱਕ ਕਰ ਸਕਦੇ ਹੋ।
ਪੂਰਾ ਪੂਰਾ ਵਧੀਆ ਟਰੈਕਟਰ ਹੈ, ਰਿਵਰਸ ਪੀਟੀਓ ਵਾਲਾ,
ਠੀਕ ਆ, ਰਿਵਰਸ ਪੀਡੀ ਦੇ ਵਿੱਚ, ਡਬਲ ਡਿਸਟ੍ਰੀਬਿਊਟਰ ਦੇ ਵਿੱਚ ਆ।
ਡਬਲ ਡਿਸਟ੍ਰੀਬਿਊਟਰ ਚ।
ਚੱਲਿਆ ਕਿੰਨਾ ਕੁ ਜੀ ਇਹ?
ਇਹ ਵੀਰੇ ਦੋ ਹਜ਼ਾਰ ਘੰਟਾ
ਦੋ ਹਜ਼ਾਰ ਘੰਟਾ ਮਿੱਤਰੋ ਜਿਹੜਾ ਜੌਂਡੀਅਰ ਹੈਗਾ ਉਹ ਚੱਲਿਆ ਹੋਇਆ। ਨਵੇਂ ਟਾਇਰ ਪਵਾਏ ਨੇ ਵੀਰੇ ਉਹਨਾਂ ਦੇ, ਨਾਲ ਦੇ ਟਾਇਰ ਲਹਾ ਕੇ।
ਨਾਲ ਦੇ ਲਹਾ ਕੇ,
ਰਿੰਬਾਂ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਮਗਰਾਟ ਵਗੈਰਾ ਉੱਪਰੋਂ ਆ ਮਗਰਾਟ ਵਗੈਰਾ ਦਿਖਾ ਦੇਣਾ ਵੀ ਸ਼ੋਰੂਮ ਆ।
ਜਮਾ ਨਵਾਂ ਟਰੈਕਟਰ,
ਚੇਪੀਆਂ ਵਗੈਰਾ ਨੇ ਜਿਹੜੀਆਂ ਇੰਡੀਕੇਟਰ ਵਾਲੀਆਂ ਹਜੇ ਟਰੈਕਟਰ ਦੇ ਉੱਤੇ ਖੜੀਆਂ ਨਹੀਂ ਆ। ਤੇ ਬਿਲਕੁਲ ਨਵਾਂ ਟਰੈਕਟਰ ਆ, ਕਿਸੇ ਪਾਸੇ ਰੰਗ ਪੇਂਟ ਦੀ ਫੁੱਲ ਗਾਰੰਟੀ ਆ, ਜਿੰਨਾ ਲਿਆ ਹੋਇਆ ਉਨਾ ਹੀ ਟਰੈਕਟਰ ਤੇ ਰੰਗ ਲਿਆ।
ਟਰੈਕਟਰ ਹੀ ਬਹੁਤ ਨਵਾਂ।
ਬਾਕੀ ਪੂਰਾ ਵੀ ਰੰਗ ਹੋ ਕੇ ਹੋਇਆ ਹੋਇਆ ਤਾਂ ਤੁਹਾਡੇ ਸਾਹਮਣੇ ਆ ਰਿਹਾ। ਲਿੰਕਾਂ ਲੂੰਕਾਂ ਦਿਖਾ ਦੇ ਮਾੜੇ ਜਿਹਾ ਇੱਥੋਂ, ਸਾਰਾ ਉਵੇਂ ਜੁੱਕਰੀ ਪਿਆ ਹੈਗਾ ਟਰੈਕਟਰ। ਮਾਡਲ ਅਠਾਰਾਂ ਤੇ ਉੱਨੀ ਦੀ ਟਰੈਕਟਰ ਦੀ ਕਾਪੀ ਲਾਸਟ ਦਾ, ਚੌਕੜਾ ਟਾਇਰਾਂ ਦਾ ਬਿਲਕੁਲ ਨਵਾਂ ਬਈ। ਜਿਹੜੇ ਵੀਰ ਨੂੰ ਚਾਹੀਦਾ ਚੱਕ ਲੋ ਕਹਿੰਦਾ। ਤੇ ਰੇਟ ਆ, ਰੇਟ 'ਚ ਵੀ ਤੁਹਾਨੂੰ ਕਹੀਏ ਵੀ ਹੁਣ ਤਾਂ ਖੁੱਲੇ ਗੱਫੇ ਨੇ ਜਮਾਂ, ਚੱਕ ਲੋ ਜਿਹੜੇ ਨੂੰ ਦੇਖਦਾ ਵੀ ਕਿਹੜੇ ਤੇ ਕਰਮਾਂ ਚ ਉਹਨਾਂ ਤੇ ਖੁੱਲੇ ਗੱਫੇ ਨੇ ਟਰੈਕਟਰ ਦੇ। ਰੇਟ ਜਿਹੜਾ ਪੂਰਾ ਡਿਸਕਾਊਂਟ ਕਰਤਾ ਟਰੈਕਟਰ ਦੇ ਉੱਤੇ। ਜਿਹੜੇ ਰੇਟ ਦੀ ਗੱਲ ਕਰੀਏ ਇਹਦੇ ਆਪਾਂ ਤਾਂ ਛੇ ਲੱਖ
ਸਾਢੇ ਛੇ ਲੱਖ ਰੁਪਏ ਮੰਨਦਾ, ਛੇ ਲੱਖ ਤੀਹ ਹਜ਼ਾਰ ਦਾ ਦੇ ਦਾਂਗੇ ਜਿਹੜੇ ਵੀਡੀਓ ਕਰਕੇ ਆਊਗਾ।
ਛੇ ਲੱਖ ਤੀਹ ਹਜ਼ਾਰ ਰੁਪਏ ਦਾ ਦੇ ਦਾਂਗੇ ਮਿੱਤਰੋ। ਵੀਡੀਓ ਦਾ ਸਕਰੀਨਸ਼ਾਟ ਲੈ ਕੇ ਆ ਜਾਓ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਸਾਢੇ ਛੇ ਲੱਖ ਰੁਪਏ ਡਿਮਾਂਡ ਆ ਕਰਾਂ, ਛੇ ਤੀਹ ਦਾ ਦੇ ਦਾਂਗੇ। ਸਕਰੀਨਸ਼ਾਟ ਲੈ ਕੇ ਵੀਡੀਓ ਦਾ ਤੁਸੀਂ ਆ ਜਾਓ। ਜੌਂਡੀਅਰ ਤਰਵੰਜਾ ਦਸ ਨਵੇਂ ਟਾਇਰਾਂ ਦੇ ਵਿੱਚ, ਦੋ ਹਜ਼ਾਰ ਘੰਟਾ ਚੱਲਿਆ ਹੋਇਆ, ਡਬਲ ਪੀਟੀਓ ਦੇ ਵਿੱਚ ਤੇ ਰਿਵਰਸ ਪੀਟੀਓ ਦੇ ਵਿੱਚ ਤੇ ਡਬਲ ਡਿਸਟ੍ਰੀਬਿਊਟਰ ਦੇ ਵਿੱਚ। ਤੇ ਉਸ ਤੋਂ ਬਾਅਦ ਇੱਧਰਲੀ ਸਾਈਡ ਤੇ ਆ ਗਿਆ ਸਵਰਾਜ ਅੱਠ ਸੌ ਪਚਵੰਜਾ, ਅਠਾਰਾਂ ਮਾਡਲ ਆ, ਕੋਕਾ ਪੀਸ ਆ ਤੇ ਮੂਹਰਲੇ ਟਾਇਰ ਨਾਲ ਦੀ ਆ, ਚਾਰੇ ਟਾਇਰ ਟਰੈਕਟਰ ਦੇ ਮਿੱਤਰੋ ਨਾਲ ਦੇ ਨੇ, ਮਗਰਲੇ ਸੋਲਾਂ ਵਾਲੇ ਨੇ ਤੇ ਮੂਹਰਲੇ ਸੱਤ ਪੰਜਾਹ ਸੋਲਾਂ ਵਾਲੇ ਨੇ।
ਨਾਲ ਦੇ ਚਾਰੀ ਨਾਲ ਦੇ ਬਈ।
ਬਾਕੀ ਸ਼ੋਰੂਮ ਕੰਡੀਸ਼ਨ ਪਈ ਆ, ਮਤਲਬ ਇਦੋਂ ਨਵਾਂ ਟਰੈਕਟਰ ਕਿਤੇ ਆਪਣੇ ਕੋਲ ਆਇਆ ਨਹੀਂ ਹੈ ਨਾ।
ਨਹੀਂ ਆਇਆ ਨਹੀਂ।
ਤੇ ਪੂਰਾ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈਗਾ, ਚੈੱਕ ਕਰ ਲਓ ਬਾਡੀ ਬੂਡੀ ਤੇ ਪੰਪ ਉਹਦਾ ਸੀਲ ਹਜੇ ਤੱਕ ਨਟ ਵੀ ਕਰੀਏ ਤੋੜੀ ਨਹੀਂ ਹੋਈ ਟਰੈਕਟਰ ਦੀ ਕਿਸੇ ਪਾਸੋਂ। ਕਲੱਚ ਵਗੈਰਾ ਸਾਰਾ ਟਰੈਕਟਰ A to Z ਮਿੱਤਰੋ ਸੀਲਡ ਪਿਆ, ਪਾਇਪ ਉਦਾਂ ਤੋਂ ਜਿੰਨਾ ਰੰਗ ਲਿਆ ਲਿਆ, ਬਾਕੀ ਕਿਸੇ ਪਾਸੇ ਨਹੀਂ ਹੋਇਆ ਹੋਇਆ।
ਇਦੋਂ ਇਦੋਂ ਕਲਮ ਵੀ ਨਹੀਂ ਲਵਾਈ ਟਰੈਕਟਰ ਦੇ।
ਆਹ ਟਰੈਕਟਰ ਦੇ ਇੱਥੋਂ ਜਿਵੇਂ ਮਾੜਾ ਮੋਟਾ ਰੰਗ ਲਿਆ ਜ਼ਰੂਰ ਆ, ਪਰ ਹੋਰ ਸਾਰਾ ਟਰੈਕਟਰ ਸਾਰਾ ਕਿਸੇ ਸ਼ੋਰੂਮ ਕੰਡੀਸ਼ਨ ਦਾ ਪਿਆ, ਟੈਂਕੀ ਟੂੰਕੀ ਸੋਹ ਦਾ ਤੇ ਰੰਗ ਵਿੱਚੋਂ ਆਪਾਂ ਤੁਹਾਨੂੰ ਵਿੱਚੋਂ ਵੀ ਵਿਖਾ ਦਿੰਦੇ ਇਹ ਕਰੋ ਚੈੱਕ ਕਰਾਂ।
ਤੇ ਆਹ ਰੇਡੀਏਟਰ ਵਗੈਰਾ ਦਿਖਾ ਦੇ, ਸਟਿੱਕਰ ਵਗੈਰਾ ਸਾਰੇ ਉਵੇਂ ਜੋਕਰ ਪਏ ਨੇਗੇ। ਤੇ ਇੰਨਾ ਕੁ ਟਰੈਕਟਰ ਸੋਹਣਾ ਪਿਆ ਨਾ, ਤੁਸੀਂ ਗੱਲਾਂ ਹੀ ਛੱਡ ਦਿਓ ਵੀ। ਸ਼ੋਰੂਮ ਕੰਡੀਸ਼ਨ ਟਰੈਕਟਰ ਪਿਆ, ਅਠਾਰਾਂ ਮਾਡਲ ਆ। ਮਾਡਲ ਦੇ ਹਿਸਾਬ ਦੇ ਨਾਲ ਟਰੈਕਟਰ ਵੀਹ ਬਾਈ ਮਾਡਲ ਜਿੰਨਾ ਨਵਾਂ ਪਿਆ, ਰਿੰਬਾ ਰੁੰਬਾ ਦਾ ਇਹ ਪਿਆ ਪੂਰਾ ਸਾਫ।
ਟਾਇਰ ਵੀ ਨਾਲ ਦੇ।
ਠੀਕ ਆ, ਸਟਿੱਕਰ ਆ ਰਿੰਬਾਂ ਵਾਲੇ ਉਵੇਂ ਜੋਕਰ ਪਏ ਨੇਗੇ। ਨਾਲ ਦੇ ਟਾਇਰਾਂ ਦੇ ਵਿੱਚ ਆ, ਸੋਲਾਂ ਦੇ ਟਾਇਰ ਨੇ ਗੁੱਡੀਅਰ ਦੇ। ਮਗਰਾਟ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ, ਪੂਰਾ ਸਾਫ ਹੈ ਹੁੱਕ ਦਾ। ਆਹ ਸੀਲਾਂ ਵਗੈਰਾ ਨੇ ਜਿਹੜੀਆਂ ਟਰੈਕਟਰ ਦੇ ਉੱਤੇ ਉਵੇਂ ਜੋਕਰ ਇਹ ਪਈਆਂ ਨੇ, ਸੀਟ ਦੇ ਥੱਲੇ ਆਹ ਪਿਛਲੀਆਂ ਸਾਰੀਆਂ ਸੀਲਾਂ ਵਗੈਰਾ ਉਵੇਂ ਜੋਕਰ ਪਈਆਂ ਨੇ। ਬਾਕੀ ਆ ਨਹੀਂ ਆ ਇੱਥੋਂ ਆਹ ਸਾਰਾ ਚੱਬਿਆ ਪਿਆ ਹੁੰਦਾ ਟਰੈਕਟਰ, ਇਹ ਵੀ ਪੂਰਾ ਸਾਫ ਪਿਆ। ਹੁੱਕ ਹੱਕ ਦਾ ਹੁੱਕ ਚੈੱਕ ਕਰ ਸਕਦੇ ਹੋਗੇ ਨਾ, ਲਿੰਕਾਂ ਵਗੈਰਾ ਦਾ ਪੂਰਾ ਸਾਫ ਆ। ਤੇ ਪੀ ਵੀ ਇਕੱਤੀ ਜਿਹੜਾ ਮਾਨਸਾ ਦਾ ਨੰਬਰ ਹੈਗਾ, ਪੰਜਾਬ ਨੰਬਰ, ਫਸਟ ਓਨਰ ਤਿੰਨੇ ਟਰੈਕਟਰ ਨੇ।
ਨਾ, ਸੈਕਿੰਡ ਓਨਰ।
ਤੇ ਇਹ ਸੈਕਿੰਡ ਹੈਗਾ, ਇਹ ਸੈਕਿੰਡ ਓਨਰ ਆ ਮਿੱਤਰੋ, ਬਾਕੀ ਫਸਟ ਓਨਰ ਨੇ ਤੇ ਪੰਜਾਬ ਨੰਬਰ ਦੇ ਟਰੈਕਟਰ ਨੇਗੇ। ਤੇ ਪੰਪ ਪੰਪ ਇਹ ਵੀ ਨਾਲ ਦੇ ਨੇ ਟਰੈਕਟਰ ਦੇ, ਹਜੇ ਤੱਕ ਤੁਸੀਂ ਚੈੱਕ ਕਰ ਸਕਦੇ ਹੋ, ਪੂਰਾ ਸਾਫ, ਹਿੱਸੇ ਵਗੈਰੇ ਦਾ ਪੂਰਾ ਸਾਫ ਪਿਆ। ਨਾਲ ਦੇ ਟਾਇਰ ਟਰੈਕਟਰ ਦੇ ਵੀ ਆਪਾਂ ਕਹਿ ਦਈਏ ਵੀ ਪਏ ਨੇ ਅੱਸੀ ਪੈਸੇ ਵਾਂਗੂ ਪਏ ਨਾ ਮੂਹਰਲੇ, ਮੂੰਹ ਪਿਛਲੇ ਪਝੱਤਰ ਪੈਸੇ ਪਏ ਨੇ।
ਮੂਹਰਲੇ ਅੱਸੀ ਪੈਸੇ, ਮਗਰਲੇ ਪਝੱਤਰ ਪੈਸੇ।
ਇਹਦੀ ਡਿਮਾਂਡ ਕੀ ਹੈ ਜੀ?
ਇਹਦੀ ਸਾਢੇ ਪੰਜ ਲੱਖ ਰੁਪਏ
ਸਾਢੇ ਪੰਜ ਲੱਖ ਰੁਪਇਆ ਡਿਮਾਂਡ ਆ, ਬਾਕੀ ਮੌਕੇ ਤੇ ਹੋ ਜਾਊਗਾ, ਬਾਕੀ ਮੌਕੇ ਦੇ ਉੱਤੇ ਰੇਟ ਹੋ ਜੂ।
ਕਰ ਕਰ ਦੇ।
ਸਾਢੇ ਪੰਜ ਲੱਖ ਰੁਪਇਆ ਡਿਮਾਂਡ ਆ, ਕਹਿੰਦੇ ਵੀ ਇਹ ਵੀ ਪੂਰਾ ਫੁੱਲ ਲੈਸ ਟਰੈਕਟਰ ਹੋ ਜਾਊਗਾ। ਤੇ ਉਸ ਤੋਂ ਬਾਅਦ ਇੱਧਰਲੀ ਸਾਈਡ ਤੇ ਆ ਗਿਆ ਫਾਰਮ ਟਰੈਕ ਸੱਠ ਪਚਵੰਜਾ, ਝੋਟਾ ਟਰੈਕਟਰ ਆ ਗਿਆ ਮਿੱਤਰੋ, ਜਮਾ ਝੋਟੇ ਗੇਅਰ ਵਾਲਾ, ਉੱਨੀ ਮਾਡਲ ਆ।
ਉੱਨੀ ਮਾਡਲ,
ਤੇ ਤੁਹਾਨੂੰ ਦੱਸ ਦਿਓ ਸੱਠ ਐਚ ਪੀ ਵਾਲਾ ਟਰੈਕਟਰ ਆ ਇਹ, ਅੱਡ ਕਲੱਚ ਵਾਲਾ ਗਾ, ਸੱਠ ਐਚ ਪੀ ਦਾ ਟਰੈਕਟਰ ਹੈਗਾ।
ਅੱਡ ਕਲੱਚ ਵਾਲਾ।
ਤੇ ਸੋਲਾਂ ਦੇ ਟਾਇਰ ਨੇ ਇਹਦੇ ਮਗਰਲੇ ਤੇ ਮੂਹਰਲੇ ਸੱਤ ਪੰਜਾਹ ਦੇ, ਇਹਦੇ ਵੀ ਨਾਲ ਦੇ ਟਾਇਰ ਨੇਗੇ ਐਮ ਆਰ ਐਫ ਦੇ, ਚਾਰੇ ਟਰੈਕਟਰ ਦੇ ਨਾਲ ਦੇ ਨੇ। ਇੰਨਾ ਕੁ ਨਵਾਂ ਪਿਆ ਵੀ ਕਹਿੰਦੀ ਚੌਵੀ ਪੱਚੀ ਮਾਡਲ ਨੂੰ ਟਰੈਕਟਰ ਮਾਤਾਂ ਪਾਉਂਦਾ। ਇੰਜਨ ਉਂਜਨ ਦਾ ਇੱਥੋਂ ਮਾੜਾ ਮਾਰੀ ਕੈਮਰਾ ਨੇੜੇ ਆ ਕੇ ਵੀ, ਇੰਨਾ ਕੁ ਨਵਾਂ ਜ਼ਿਆਦਾ ਟਰੈਕਟਰ ਪਿਆ ਨਾ, ਕਲੱਚ ਕਲੁੱਚ ਹਜੇ ਤੱਕ ਕਿਸੇ ਪਾਸੇ ਚਾਬੀ ਨਹੀਂ ਲੱਗੀ ਟਰੈਕਟਰ ਦੇ। ਤੇ ਆਹ ਜਿੰਨਾ ਮਾੜਾ ਮੋਟਾ ਰੰਗ ਲਿਆ ਜ਼ਰੂਰ ਲਿਆਗਾ, ਨਹੀਂ ਕਿਸੇ ਪਾਸੇ ਵੀ ਕਲਮ ਨਹੀਂ ਲੱਗੀ ਹੋਈ ਟਰੈਕਟਰ ਦਾ। ਇੰਨਾ ਕੁ ਨਵਾਂ ਨਜਾਇਜ਼ ਪਿਆ ਨਾ, ਤੁਸੀਂ ਗੱਲਾਂ ਹੀ ਛੱਡ ਦਿਓ। ਉੱਨੀ ਮਾਡਲ ਆ ਤੇ ਪੰਜਾਬ ਨੰਬਰ, ਫਸਟ ਓਨਰ ਹੈ।
ਕੰਡੀਸ਼ਨ ਤਾਂ ਪੱਚੀ ਨਾਲ ਦੀ ਆ, ਕੰਡੀਸ਼ਨ ਤਾਂ ਪੱਚੀ ਨਾਲ ਦੀ ਆ।
ਹਾਂ, ਜਿਹੜੀ ਕੰਡੀਸ਼ਨ ਆ ਟਰੈਕਟਰ ਦੀ ਉਹ ਪੱਚੀ ਮਾਡਲ ਨਾਲ ਦੀ ਪਈ ਹੈਗੀ। ਆਹ ਪੰਪ ਪੰਪ ਤੇ ਦਿਖਾ ਦੇ ਮਾੜਾ ਇਧਰੋਂ ਸਾਰਾ A to Z, ਇੰਨਾ ਕੁ ਨਵਾਂ ਟਰੈਕਟਰ ਆ ਵੀ ਬਾਹ ਕੇ ਚਲਾ ਕੇ ਤਸੱਲੀ ਕਰਕੇ ਜਿਹੜਾ ਟਰੈਕਟਰ ਲਿਜਾ ਸਕਦਾ।
ਬਾਹ ਕੇ ਲੈ ਜਾਣ ਜਾਂ ਤਿੰਨੇ ਟਰੈਕਟਰ ਜਿਹੜਾ ਮਰਜ਼ੀ।
ਐਫ ਸਤਾਰਾਂ ਦੇ ਵਿੱਚ ਸੁਪਰ ਮੈਕਸ ਸੱਠ ਐਚ ਪੀ ਵਾਲਾ ਟਰੈਕਟਰ ਆ ਮਿੱਤਰੋ, ਕਾਪੀ ਤੇ ਸੱਠ ਐਚ ਪੀ ਲਿਖਿਆ ਹੁੰਦਾ ਇਹਨਾਂ ਦੇ। ਇਹ ਹੁਣ ਪਚਵੰਜਾ ਐਚ ਪੀ ਦੇ ਆਉਣ ਲੱਗ ਗਏ ਨਾ ਨਵੇਂ, ਤੇ ਇਹ ਸੱਠ ਐਚ ਪੀ ਦਾ ਟਰੈਕਟਰ ਹੈਗਾ।
ਹੂੰ, ਨਵੇਂ ਪਚਵੰਜਾ।
ਉੱਨੀ ਦੇ ਮਾਰ ਕੇ ਟਾਇਰਾਂ ਦੇ ਉੱਤੇ, ਨਾਲ ਦੇ ਟਾਇਰ ਨੇ ਜਿਹੜੇ ਖੜੇ ਨੇ, ਮਾੜਾ ਦਿਖਾਈ ਨੇੜੇ ਆ ਕੇ। ਆਹ ਦੇਖੋ, ਉੱਨੀ ਦੇ ਮਾਰ ਕੇ ਟਾਇਰਾਂ ਦੇ ਉੱਤੇ ਖੜੇ ਨੇ ਤੇ ਟਾਇਰ ਵੀ ਨੜਿਨਵੇਂ ਪੈਸੇ ਮਿੱਤਰੋ ਪਏ ਨੇ ਟਰੈਕਟਰ ਦੇ। ਤੇ ਆਹ ਦੇਖ ਲਓ ਰਿੰਬਾ ਰੁੰਬਾ ਦਾ ਇੰਨਾ ਕੁ ਨਜਾਇਜ਼ ਨਵਾਂ ਟਰੈਕਟਰ ਆ ਨਾ, ਗੱਲਾਂ ਹੀ ਛੱਡ ਦਿਓ। ਤੇ ਮਗਰਾਟ ਵਗੈਰਾ, ਕਨੋਪੀ ਵਗੈਰਾ ਸਾਤਰੀ ਜਿਹੜੀ ਇਹ ਜਿਵੇਂ ਜੋਕਰ ਲੱਗੀ ਲੱਗਾ, ਡੰਡਾ ਵਗੈਰਾ, ਡੰਡਾ ਦੇਖੋ ਤੁਸੀਂ ਪਹਿਲਾਂ ਤਾਂ ਟਰੈਕਟਰ ਦਾ ਕਿਹੜੇ ਹਿਸਾਬ ਦਾ ਟਰੈਕਟਰ ਬਿਲਕੁਲ ਨਵਾਂ ਪਿਆ ਹੈਗਾ।
ਸਾਰਾ ਟਰੈਕਟਰ ਨਵਾਂ।
ਤੇ ਡਿਸਟ੍ਰੀਬਿਊਟਰ ਵਾਲੇ ਇਹ ਦੇਖੋ, ਚੈੱਕ ਕਰੋ, ਹਜੇ ਤੱਕ ਟਰਾਲੀ ਵਗੈਰਾ ਵੀ ਲੈਫਟ ਜਿਹੜੀ ਉਹ ਚੁਕਾਈ ਨਹੀਂ ਹੋਈ ਟਰੈਕਟਰ ਤੋਂ। ਤੇ ਲਿੰਕਾਂ ਵਗੈਰਾ ਦਾ ਇੰਨਾ ਕੁ ਜ਼ਿਆਦਾ ਨਵਾਂ ਟਰੈਕਟਰ ਪਿਆ ਨਾ, ਤੁਸੀਂ ਗੱਲਾਂ ਹੀ ਛੱਡ ਦਿਓ। ਤੇ ਉੱਨੀ ਮਾਡਲ ਆ, ਇਹਦੀ ਡਿਮਾਂਡ ਕੀ ਰੱਖੀ ਗਈ ਹੈਗੀ?
ਇਹਦੀ ਵੀਰੇ ਛੇ ਲੱਖ ਪੰਤਾਲੀ ਹਜ਼ਾਰ।
ਛੇ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਆ ਮਿੱਤਰੋ ਜਿਹੜੀ ਉੱਨੀ ਮਾਡਲ ਫਾਰਮ ਟਰੈਕ ਸੱਠ ਪਚਵੰਜਾ ਦੀ ਰੱਖੀ ਗਈ ਆ। ਤੇ ਭਾਰੀ ਡਿਸਕਾਊਂਟ ਕਹਿੰਦੀ ਕਰਤਾ ਟਰੈਕਟਰਾਂ ਦੇ ਉੱਤੇ। ਤੁਸੀਂ ਬਾਹ ਫੋਨ ਲਾ ਲਓ, ਫੋਨ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ। ਇਦੋਂ ਵੀ ਛੋੜ ਹੋ ਜੂ ਹੋਰ ਵੀ ਟਰੈਕਟਰਾਂ ਦੇ ਵਿੱਚ। ਤੁਸੀਂ ਕਿਹੜਾ ਟਰੈਕਟਰ ਆ ਕੇ ਚੈੱਕ ਕਰੋ, ਬਾਹ ਕੇ ਚਲਾ ਕੇ ਚੈੱਕ ਕਰੋ ਮਿੱਤਰੋ। ਟਰੈਕਟਰ ਬਿਲਕੁਲ ਨਵੇਂ ਖੜੇ ਨੇ, ਪੰਜਾਬ ਨੰਬਰ, ਫਸਟ ਓਨਰ ਦੇ। ਆਹ ਸੈਕੰਡ ਓਨਰ ਦਾ ਇਕੱਲਾ ਅੱਠ ਸੌ ਪਚਵੰਜਾ, ਆਹ ਵੀ ਫਸਟ ਓਨਰ ਦਾ ਤੇ ਆਹ ਵੀ ਨਗਦ ਕਾਹੇ ਦੇ ਟਰੈਕਟਰ ਨੇ। ਜਿਹੜੇ ਵੀਰਾਂ ਨੂੰ ਚਾਹੀਦੇ, ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ, ਕੰਟੈਕਟ ਕਰ ਲਓ ਕਰਾ।